ਕੀਤਾ ਜਾਂਦਾ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸੇ ਤਰ੍ਹਾਂ ਇਤਿਹਾਸਕਾਰ ਲਿਖਦੇ ਆ ਕਿ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਲੀ ਵਾਰ ਹੋਲਾ ਮਹੱਲਾ ਮਨਾਇਆ, ਸਤਾਰਾਂ ਸੌ ਸਤਵੰਜਾ ਬਿਕਰਮੀ ਚੇਤ ਵਦੀ ਪਹਿਲੀ, ਉਸ ਦਿਨ ਮਹਾਰਾਜ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਮਨਾਇਆ। ਉਸ ਦੇ ਦਿਨ ਮਹਾਰਾਜ ਸਾਹਿਬ ਨੇ ਚਿੱਠੀਆਂ ਭੇਜ ਕਰਕੇ, ਹੁਕਮਨਾਮੇ ਭੇਜ ਕੇ ਖਾਲਸੇ ਨੂੰ, ਸਿੰਘਾਂ ਨੂੰ, ਸੰਗਤਾਂ ਨੂੰ ਇਕੱਤਰ ਕੀਤਾ, ਰੰਗ ਬੰਗਾਏ, ਪਿਚਕਾਰੀਆਂ ਖੇਡੀਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਪਰੰਪਰਾ ਨੂੰ ਦੀਵਾਨ ਸਜਿਆ, ਉਹਦੇ ਵਿੱਚ ਗੁਰੂ ਕੀ ਬਾਣੀ ਦੇ ਕੀਰਤਨੇ ਹੋਏ, ਹੋਲੀ ਕੀਨੀ ਸੰਤ ਸੇਵਤ ਰੰਗ ਲਾਗਾ ਅਤ ਲਾਲ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਸੰਤ ਰਾਗ ਦੇ ਕੀਰਤਨ ਕੀਤੇ ਗਏ। ਉਪਰੰਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਪਿਆਰਿਆਂ ਦੇ ਉੱਤੇ ਛਿੜਕਾਅ ਕੀਤਾ, ਪੰਜਾਂ ਪਿਆਰਿਆਂ ਨੇ ਗੁਰੂ ਸਾਹਿਬ ਜੀ ਦੇ ਉੱਤੇ, ਸੰਗਤਾਂ ਦੇ ਉੱਤੇ ਛਿੜਕਾਅ ਹੋਇਆ। ਇਸ ਤਰ੍ਹਾਂ ਬੜੇ ਖੁਸ਼ੀ ਦੇ ਨਾਲ ਹੋਲੇ ਮਹੱਲੇ ਨੂੰ ਮਨਾਇਆ ਗਿਆ। ਭਾਈ ਨੰਦ ਲਾਲ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਇਹਦਾ ਬਕਾਇਦਾ ਜ਼ਿਕਰ ਕਰਦਿਆਂ ਹੋਇਆ ਲਿਖਿਆ, ਗੁਲੇ ਹੋਲੀ ਵਿਭਾਗੇ ਦਹਿਰ ਬੂ ਕਰਦ ਲਫ਼ਜ਼ੂ ਗੁੰਚਾਰਾ ਫਰਖੰਦਾ ਖੂ ਕਰਦ। ਸੋ ਇਹ ਭਾਈ ਨੰਦ ਲਾਲ ਜੀ ਦੀ ਜਿਹੜੀ ਗਜ਼ਲ ਹੈ, ਇਹਦੇ ਵਿੱਚ ਭਾਈ ਨੰਦ ਲਾਲ ਜੀ ਤੇਤੀਵੀਂ ਗਜ਼ਲ ਦੇ ਵਿੱਚ ਹੋਲੇ ਮਹੱਲੇ ਨੂੰ ਮਨਾਉਣ ਦੀ ਆਰੰਭਤਾ ਗੁਰੂ ਗੋਬਿੰਦ ਸਿੰਘ ਜੀ ਤੋਂ ਦੱਸਦੇ ਆ। ਇਸ ਤੋਂ ਉਪਰੰਤ ਮਹਾਰਾਜ ਸਾਹਿਬ ਜੀ ਨੇ ਇਹ ਰੰਗ ਖੇਡਣ ਤੋਂ ਉਪਰੰਤ ਮਹਾਰਾਜ ਸਾਹਿਬ ਨੇ ਮਹੱਲਾ ਖੇਡਿਆ ਤੇ ਹੋਲਗੜ੍ਹ ਦਾ ਪਾਵਨ ਸਥਾਨ ਇਤਿਹਾਸ ਵਿੱਚ ਗਵਾਹੀ ਦਿੰਦਾ, ਜਿਹੜਾ ਅਨੰਦਪੁਰ ਸਾਹਿਬ ਦੇ ਪੰਜ ਕਿਲਿਆਂ ਦੇ ਵਿੱਚ ਇੱਕ ਕਿਲ੍ਹਾ ਵੀ ਬਣਿਆ। ਉਸ ਕਿਲ੍ਹੇ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਆਪਣੇ ਸਾਰੇ ਪੰਥ ਨੂੰ ਇਕੱਤਰ ਕਰਕੇ ਦੋ ਸਿੰਘਾਂ ਦੀਆਂ ਟੋਲੀਆਂ ਬਣਾ ਕੇ ਆਪਸ ਦੇ ਵਿੱਚ ਉਹਨਾਂ ਦਾ ਜੰਗੀ ਅਭਿਆਸ ਕਰਾਉਂਦਿਆਂ ਜੰਗ ਲੜਾਏ ਤੇ ਜਿਹੜੀ ਧਿਰ ਨੇ ਉਸ ਜੰਗ ਦੇ ਵਿੱਚ ਜਿੱਤ ਪ੍ਰਾਪਤ ਕੀਤੀ, ਮਹਾਰਾਜ ਨੇ ਉਹਨਾਂ ਨੂੰ ਸਿਰੋਪਾਉ ਦਿੱਤੇ, ਸਨਮਾਨ ਬਖਸ਼ੇ। ਸੋ ਇਸ ਤਰ੍ਹਾਂ ਮਹਾਰਾਜ ਜੀ ਨੇ ਅਭਿਆਸ ਕਰਾ ਕਰਕੇ, ਸ਼ਸਤਰ ਵਿੱਦਿਆ ਦਾ ਅਭਿਆਸ ਕਰਾ ਕਰਕੇ ਤੇ ਇਸੇ ਤਰ੍ਹਾਂ ਇਸ ਤਿਉਹਾਰ ਨੂੰ ਮਨਾਉਣ ਦੀ ਪ੍ਰੇਰਣਾ ਖਾਲਸੇ ਨੂੰ ਦਿੱਤੀ ਤੇ ਇਸੇ ਤਰ੍ਹਾਂ ਖਾਲਸਾ ਅੱਜ ਤੱਕ ਉਸ ਪ੍ਰੇਰਣਾ ਦੇ, ਉਸ ਹੁਕਮ ਹਦੂਲਾਂ ਦੇ ਨਾਲ ਚੱਲਦਾ ਹੋਇਆ ਅੱਜ ਵੀ ਖਾਲਸਾ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸਮੁੱਚਾ ਖਾਲਸਾ ਪੰਥ ਇਕੱਤਰ ਹੋ ਕਰਕੇ ਬੜੇ ਜੰਗੀ ਜਾਹੋ ਜਲਾਲ ਦੇ ਨਾਲ ਮਹੱਲੇ ਖੇਡਦਾ ਹੈ ਤੇ ਹੋਲਾ ਮਹੱਲਾ ਮਨਾਉਂਦਾ ਹੈ। ਸੋ ਖਾਲਸਾ ਜੀ, ਇਹਦੇ ਇਤਿਹਾਸ ਦੇ ਵਿੱਚ ਵੀ ਜ਼ਿਕਰ ਆਉਂਦੇ ਆ ਕਿ ਭਾਈ ਗਿਆਨੀ ਗਿਆਨ ਸਿੰਘ ਜੀ ਲਿਖਦੇ ਆ ਤਵਾਰੀਖ ਗੁਰੂ ਖਾਲਸਾ ਦੇ ਵਿੱਚ ਕਿ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੋਲਾ ਮਹੱਲਾ ਮਨਾਇਆ ਪਹਿਲੀ ਵਾਰ ਅਨੰਦਪੁਰ ਸਾਹਿਬ, ਉਸ ਵੇਲੇ ਸੰਗਤਾਂ ਦਾ ਇੰਨਾ ਵੱਡਾ ਇਕੱਠ ਸੀ ਤੇ ਗੁਰੂ ਸਾਹਿਬ ਜੀ ਦੇ ਖਾਲਸੇ ਦੀ ਏਡੀ ਤਿਆਰੀ ਦੇਖ ਕਰਕੇ ਬਾਬਾ ਸੁਥਰੇ ਸ਼ਾਹ ਜੀ ਆਪਣੇ ਮੂੰਹ ਉੱਤੇ ਕਾਲਾ ਰੰਗ ਮਲ ਕੇ ਆ ਗਏ। ਤੇ ਜਦੋਂ ਸੰਗਤ ਵਿੱਚ ਆਏ, ਸਿੰਘਾਂ ਨੇ ਕਿਹਾ, ਮਹਾਰਾਜ ਇਹ ਦੇਖੋ ਕੈਸਾ ਇਹਨਾਂ ਨੇ ਸਰੂਪ ਬਣਾਇਆ, ਅੱਜ ਖੁਸ਼ੀ ਦਾ ਮੌਕਾ ਹੈ, ਕਾਲਾ ਰੰਗ ਸੋਗ ਦਾ ਪ੍ਰਤੀਕ ਲੈ ਕੇ ਆਏ ਆ। ਤੇ ਪੁੱਛਿਆ ਬਾਬਾ ਸੁਥਰੇ ਸ਼ਾਹ ਜੀ ਤੋਂ ਵੀ ਤੁਸੀਂ ਇਹ ਰੰਗ ਕਿਉਂ ਮਲਿਆ? ਬਾਬਾ ਸੁਥਰੇ ਸ਼ਾਹ ਕਹਿਣ ਲੱਗੇ, ਮਹਾਰਾਜ ਤੁਹਾਡਾ ਪੰਥ ਇਹ ਹਿੰਦੂ ਤੇ ਮੁਸਲਮਾਨਾਂ ਦੇ ਵਿੱਚੋਂ ਨਿਵੇਕਲਾ ਪੰਥ, ਨਿਵੇਕਲਾ ਧਰਮ ਪੈਦਾ ਹੋਇਆ ਤੇ ਇਹਦਾ ਖਾਲਸੇ ਦਾ ਜਾਹੋ ਜਲਾਲ, ਇਹਦੀ ਸ਼ੂਰਬੀਰਤਾ, ਇਹਦਾ ਸਰੂਪ ਦੇਖ ਕਰਕੇ ਜਿਹੜੇ ਪਹਾੜੀ ਰਾਜੇ ਤੇ ਮੁਗਲ ਹਕੂਮਤ ਹੈ ਇਹ ਸੜਬੜ ਰਹੀ ਹੈ। ਤੇ ਗੁਰੂ ਸਾਹਿਬ ਜੀ ਮੈਂ ਇਹਨਾਂ ਦੀ ਨਜ਼ਰ ਨਾ ਲੱਗ ਜਾਵੇ ਇਸ ਕਰਕੇ ਮੈਂ ਨਜ਼ਰ ਵੱਟੂ ਬਣ ਕੇ ਆਇਆ। ਜਿਵੇਂ ਲੋਕ ਘਰਾਂ ਦੇ ਵਿੱਚ ਸੁੰਦਰ ਸੁੰਦਰ ਮਹਿਲ ਬਣਾ ਕੇ, ਅਟਾਰੀਆਂ ਬਣਾ ਕੇ ਉੱਤੇ ਕਾਲੀ ਤੌੜੀ ਟੰਗ ਦਿੰਦੇ ਆ, ਇਸ ਕਰਕੇ ਮਹਾਰਾਜ ਨਜ਼ਰ ਨਾ ਲੱਗੇ ਤੁਹਾਡੇ ਪੰਥ ਨੂੰ, ਇਹ ਚੜ੍ਹਦੀ ਕਲਾ ਵਿੱਚ ਰਹੇ। ਸੋ ਗੁਰੂ ਸਾਹਿਬ ਜੀ ਨੇ ਫਿਰ ਬਾਬਾ ਸੁਥਰੇ ਸ਼ਾਹ ਜੀ ਨੂੰ ਐਸਾ ਕਰਕੇ ਵੇਖਦਿਆਂ ਕਹਿਣ ਲੱਗੇ, ਤੁਸੀਂ ਸੰਗਤ ਦਾ ਭਲਾ ਮੰਗਿਆ, ਤੁਹਾਨੂੰ ਵਰ ਵਰ ਦਿੰਦੇ ਆ।
ਤੋ ਇਹ ਤੁਹਾਨੂੰ ਲੋਕ ਪੂਜਣਗੇ। ਸੋ ਅੱਜ ਵੀ ਉਹ ਸੁਥਰੇ ਸ਼ਾਹੀ ਗੱਦੀ ਹੈ। ਫਿਰ ਸਾਡੇ ਗ੍ਰੰਥਕਾਰਾਂ ਨੇ ਬੜੇ ਸੁੰਦਰ ਬੋਲ, ਬੜੀਆਂ ਸੁੰਦਰ ਕਵਿਤਾਵਾਂ ਦੇ ਵਿੱਚ ਇਸ ਇਤਿਹਾਸ ਨੂੰ, ਇਸ ਦਿਹਾੜੇ ਦੇ ਇਤਿਹਾਸਕ ਪੱਖ ਨੂੰ ਲਿਆ ਕੇ ਸਾਹਮਣੇ ਸਾਹਮਣੇ ਪੇਸ਼ ਕੀਤਾ। ਤੇ ਔਰਨ ਕੀ ਆਰਤੀ ਆਰਸੋ ਆਰਤਾ ਅਕਾਲ ਜੂ ਕੋ ਲੋਗਨ ਕੀ ਬੋਲੀ, ਦੀਨ ਬੰਧੂ ਕੋ ਸੋ ਬੋਲਾ ਹੈ। ਅੰਬਕਾ ਕੜਾਹੀ ਮਹਾਰਾਜ ਕੋ ਕੜਾਹ ਸੁਧਾ, ਚੋਲੀ ਤੋਂ ਬਖਾਨਾ ਬਾਲ ਸੁਆਮੀ ਕੋ ਸੋ ਚੋਲਾ ਹੈ। ਝੰਡੀ ਓ ਸਵਾਰੀ ਆਮ, ਝੰਡਾ ਜੂ ਸਵਾਰਾ ਨਾਥ, ਝੋਲੀ ਸੋ ਤਮਾਮ ਕੀ ਸੋ ਖਾਲਸੇ ਕੋ ਝੋਲਾ ਹੈ। ਦੇਵੀ ਦੇਵ ਸਿੱਧਨ ਕੀ ਲੋਗਨ ਮੈਂ ਪ੍ਰਸਿੱਧ ਹੋਲੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋ ਆਜ ਹੋਲਾ ਹੈ। ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾਨਿਧ ਬਚਨ ਅਮੋਲਾ। ਸੋ ਐਸੇ ਬਚਨ ਖਾਲਸਾ ਜੀ ਆਪਾਂ ਇਤਿਹਾਸ ਦੇ ਇਤਿਹਾਸਕਾਰ, ਸਾਡੇ ਗ੍ਰੰਥਕਾਰ ਇਹ ਸਾਰੇ ਬਚਨ ਲਿਖਦੇ ਆ। ਗੁਰੂ ਗਰੀਬ ਨਵਾਜ ਪਾਤਸ਼ਾਹ ਨੇ ਆਪਣੇ ਖਾਲਸੇ ਦੇ ਵਿੱਚ ਪੂਰੀ ਤਾਕਤ ਧਰ ਭਰਨ ਵਾਸਤੇ, ਪੂਰੀ ਖਾਲਸਾਈ ਜਾਹੋ ਜਲਾਲ ਜਲਾਓ ਭਰਨ ਵਾਸਤੇ ਮਹਾਰਾਜ ਨੇ ਇਸ ਪਾਵਨ ਦਿਹਾੜੇ ਨੂੰ ਮਨਾਉਣ ਲਈ ਆਪਣੇ ਸਿੱਖਾਂ ਨੂੰ ਇਸ ਪਵਿੱਤਰ ਦਿਹਾੜੇ ਦਾ ਇਤਿਹਾਸ ਦਿੱਤਾ ਹੈ। ਸੋ ਸਾਰਾ ਪੰਥ ਖਾਲਸਾ ਜੀ ਅਨੰਦਪੁਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਚੜ੍ਹਦੀ ਕਲਾ ਦੇ ਨਾਲ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਮਨਾ ਰਿਹਾ ਹੈ। ਸਮੁੱਚੇ ਵਿਸ਼ਵ ਵਿੱਚ, ਦੇਸ਼ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੇ ਪਾਵਨ ਪਵਿੱਤਰ ਦਿਹਾੜੇ ਦੀਆਂ ਕੋਟਾਨ ਕੋਟਾਨ ਵਧਾਈਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।